ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਸਕੱਤਰ ਸਿੰਘ, ਜਿਹੜੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ 'ਚ ਵੀ ਦੋਸਤੋ ਤੁਹਾਨੂੰ ਦੋ ਨਗ ਦਿਖਾਵਾਂਗੇ। ਜਿਹੜੀ ਸਾਹਮਣੇ ਸਕਰੀਨ ਤੇ ਝੋਟੀ ਤੁਸੀਂ ਦੇਖ ਰਹੇ ਹੋ, ਬਿਲਕੁਲ ਤਾਜ਼ੀ ਸੂਈ ਆ, ਤੇ ਜਿਹੜੀ ਗਾਂ ਵਾ ਦੋਸਤੋ, ਜਿਹੜੀ ਨਾਲ ਬੱਧੀ ਗਾਂ, ਤੋਕੜ ਗੱਬਣ ਗਾਂ ਵਾ। ਡਿਟੇਲ ਇਹਨਾਂ ਦੋਵਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਦੋਸਤੋ, ਕਰੀਏ ਵੀਰ ਨਾਲ ਗੱਲਬਾਤ। ਡਿਟੇਲ ਆਪਾਂ ਇਹਨਾਂ ਦੋਵਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਸਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਬਾਈ, ਠੀਕ ਠਾਕ ਹੋ?
ਠੀਕ ਠਾਕ? ਹਾਂਜੀ, ਵਧੀਆ ਵਧੀਆ ਵੀਰ ਜੀ, ਵਧੀਆ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂ, ਕਿਰਪਾ ਮਾਲਕ ਦੀ ਜੀ।
ਠੀਕ ਹੈ ਜੀ, ਆਪਣਾ ਐਡਰੈਸ ਬੋਲ ਦੀ ਵੀਰ ਇੱਕ ਵਾਰੀ।
ਇਸ ਪਿੰਡ ਸੁਰ ਸਿੰਘ, ਪੱਤੀ ਮਾਣਾ ਦੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ ਜੀ।
ਫੋਨ ਨੰਬਰ 88721179।
ਠੀਕ ਹੈ ਜੀ।
ਹਾਂਜੀ।
ਨਾਮ ਦੱਸ ਦਈਏ।
ਨਾਮ ਸਕੱਤਰ ਸਿੰਘ ਹੈ ਜੀ।
ਠੀਕ ਹੈ ਜੀ। ਅੱਛਾ ਬਾਈ, ਜਿਹੜੀ ਅੱਜ ਆਪਾਂ ਦੋ ਪਸ਼ੂ ਸੇਲ ਕਰਨੇ ਆ, ਇੱਕ ਗਾਂ ਤੇ ਇੱਕ ਮੱਝ। ਮੱਝ ਤੇ ਆਪਣੀ ਤਾਜੀ ਸੂਈ ਨਾ?
ਹਾਂਜੀ।
ਇਹ ਗਾਂ ਤੋਕੜ ਗੱਬਣ ਦੱਸਿਆ ਤੁਸੀਂ।
ਹਾਂਜੀ।
ਮੱਝ ਤੋਂ ਸ਼ੁਰੂ ਕਰ ਲਈਏ, ਡਿਟੇਲ ਦੱਸੀ ਮੱਝ ਦੀ, ਕਿੰਨਵਾਂ ਸੂਆ ਸੂਈ?
ਇਹ ਵੀਰ ਜੀ ਝੋਟੀ ਪਹਿਲਣ ਆ।
ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਸੂਈ ਨੂੰ ਕੋਈ 10 ਦਿਨ ਜਾਂ 15 ਦਿਨ ਲਾ ਲਓ, ਆਵੇ ਕੂਲਾ ਬੱਚਾ ਜੀ।
10 ਤੋਂ 15 ਦਿਨ ਦਾ ਟਾਈਮ ਹੋ ਗਿਆ ਸੂਈ ਨੂੰ, ਹੈ ਨਾ?
ਹਾਂਜੀ।
ਤੇ ਬੱਚਾ ਨੇ ਦਿੱਤਾ ਕੀ?
ਕੱਟਾ ਜੀ।
ਕੱਟਾ ਵਾ ਬੱਚਾ ਦੋਸਤੋ, ਆ ਨੇ ਕੱਟਾ ਦਿੱਤਾ ਜੇ। ਅੱਛਾ ਵੀਰ, ਹੁਣ ਮੌਕੇ ਦਾ ਜਿਹੜਾ ਦੁੱਧ ਕਿੰਨਾ ਤਿਆਰ ਹੈ?
ਵੀਰ ਜੀ, ਹੁਣ ਝੂਠ ਨਹੀਂ ਮਾਰਨਾ, 9 ਕਿਲੋ ਦੁੱਧ ਆ ਪੱਕਾ ਜਿਹੜਾ ਝੋਟੀ।
9 ਕਿਲੋ ਦੁੱਧ ਚੁਆਈ ਵਾਲਾ ਹੋਊਗਾ ਜਿਹੜਾ ਆਪਾਂ ਚੁਆ ਕੇ ਦੇਣਾ।
ਹਾਂ, ਚੁਆਈ ਵਾਲਾ।
ਠੀਕ ਹੈ ਜੀ।
ਹਾਂ।
ਮਿਲਦੀ ਮੁਲਦੀ ਕਿੱਦਾਂ?
ਇਹ ਵੀਰ ਜੀ ਦੱਸਾਂ ਗੱਲ ਕੀ, ਇਹ ਆਪਾਂ ਨੇ ਘਰੋਂ ਲਿਆਂਦੀ ਸੀ ਚੋ ਕੇ ਉਹਨਾਂ ਦੇ ਬੱਚੇ ਦੇ ਦੋ ਟਾਈਮ।
ਹਾਂਜੀ ਹਾਂਜੀ
ਇੱਥੇ ਆਣ ਕੇ ਮੇਰੇ ਤੋਂ ਪਤਾ ਨੀ ਕੀ ਗੱਲ, ਬੱਚੇ ਤੋਂ ਉਰਾ ਪੁਰਾ ਜਿਹਾ ਕਰੀ ਜਾਂਦੀ ਆਣ।
ਥੋੜਾ ਜਿਹਾ ਬੱਚੇ ਤੋਂ ਮਤਲਬ ਜਿਵੇਂ ਭੁੱਲ ਗਿਆ ਹੁੰਦਾ ਪਸ਼ੂ ਠੀਕ ਹੈ, ਜਾਂ ਤੇ ਓਪਰਾਪਨ ਕਰਦੀ ਜਾਂ ਫਿਰ ਬੱਚਾ ਭੁੱਲ ਗਈ ਹੈ।
ਹਾਂ। ਹਾਂ, ਜਿਵੇਂ ਭੁੱਲ ਜੇ ਗਈ ਆ। ਹਾਂ, ਤੇ ਬਾਕੀ ਕੋਈ ਨਹੀਂ, ਹੋ ਜੂ ਦਿਹਾੜੀ ਡੰਗ ਸੈੱਟ। ਬਾਕੀ ਇਹਨਾਂ ਵੀ ਚਲੋ ਚੰਗੀ ਆ, ਹੋ ਜਾਣਾ ਸੈੱਟ।
ਨਹੀਂ, ਹੁਣ ਮਤਲਬ ਤੁਸੀਂ ਚਵਾਈ ਕਰਦੇ ਕਿੱਦਾਂ ਕਰਦੇ ਇਹਦੀ?
ਹੁਣ ਮੈਂ ਵੀਰ ਜੀ ਝੂਠ ਨਹੀਂ ਮਾਰਨਾ, ਆਪਾਂ ਤੇ ਦਿਨੇ ਮੈਂ ਪਹਾੜੇ ਤੇ ਚੋਲੀ ਸੀ।
ਪਹਾੜੇ ਤੇ ਮਿਲ ਪਈ ਵਧੀਆ?
ਹਾਂ, ਵਧੀਆ ਵਧੀਆ।
ਠੀਕ ਹੈ।
ਮਾੜਾ ਟੀਕਾ ਲਾ ਕੇ ਤੇ ਮੈਂ ਪਹਾੜੇ ਤੇ ਚੋਲੀ ਸੀ।
ਠੀਕ ਹੈ ਜੀ।
ਤੇ ਬਾਅਦ ਚ ਬੱਚਾ ਛੱਡਤਾ ਸੀ।
ਅੱਛਾ, ਬੱਚੇ ਨੂੰ ਚੁੰਘਾ ਲੈਂਦੀ ਉਦਾਂ?
ਚੁੰਘਾ ਲੈਂਦੀ ਆਵੇ, ਹੁਣ ਵੀ ਪਸਮੀ ਪਈ ਆ, ਚੁੰਘਾਇਆ ਬੱਚੇ ਨੂੰ। ਜਾਂ ਤੇ ਮੇਰੇ ਤੋਂ ਹੀ ਡਰੀ ਡੁਰੀ ਜੇ ਜਾਂਦੀ ਏ।
ਠੀਕ ਹੈ। ਕਈ ਨਾ ਪਹੂ ਵੈਸੇ ਜਦੋਂ ਪਹੂ ਚ ਆਇਆ ਹੋਇਆ ਓਪਰਾਪਨ ਕਰ ਜਾਂਦਾ।
ਹਾਂਜੀ ਹਾਂਜੀ।
ਹਾਂ।
ਤੇ ਉਹਨਾਂ ਦੇ ਘਰੋਂ ਆਇਆ, ਵਧੀਆ ਚੋਈ ਸਮਾਂ ਮੈਂ।
ਠੀਕ ਹੈ ਜੀ।
ਹਾਂਜੀ, ਘਰ ਦੀ ਉਹਨਾਂ ਕੱਟੀ ਪਾਲੀ ਤੇ ਉਹ ਫਿਰ ਕੋਈ ਹੋ ਗਿਆ ਉਹ ਵਾਧਾ ਘਾਟਾ।
ਠੀਕ ਹੈ ਜੀ।
ਹਾਂਜੀ।
ਤੇ ਇਹਨੂੰ ਵੀਰ ਕੱਢੀਏ ਬਾਹਰ, ਤੋਰ ਕੇ ਦਿਖਾਈਏ। ਦੋਸਤੋ, ਸੂਆ ਪਹਿਲਾ ਸੂਈ ਆ ਤੇ ਸੂਈ ਨੂੰ ਕੋਈ 10 ਤੋਂ 15 ਦਿਨ ਦਾ ਟਾਈਮ ਹੋ ਗਿਆ ਜੀ। 9 ਕਿਲੋ ਦੁੱਧ ਹੁਣ ਮੌਕੇ ਦਾ ਤਿਆਰ ਆ। ਕੋਈ ਵੀਰ ਆਵੇ, ਆਪਣੀ ਚੋ ਕੇ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਬੱਚਾ ਨੇ ਕੱਟਾ ਦਿੱਤਾ ਜੀ ਦੋਸਤੋ, ਤੇ ਮਿਲਣ ਤੋਂ ਥੋੜੀ ਜਿਹੀ ਦਿੱਕਤ ਕਰਦੀ ਆ, ਜਾਂ ਤੇ ਇਹ ਬੱਚਾ ਭੁੱਲ ਗਈ ਤੇ ਜਾਂ ਫਿਰ ਇਹ ਦੂਜੇ ਘਰ ਦਾ ਕਰਕੇ ਕਰ ਲੱਗ ਪਈ ਥੋੜਾ ਜਿਹਾ।
ਬਾਕੀ ਦੋਸਤੋ ਥਣਾਂ ਥੁਣਾਂ ਦੀ ਜਿਹੜੀ ਕੁਆਲਿਟੀ ਆ ਬਹੁਤ ਵਧੀਆ ਵਾ।
ਝੋਟੀ ਦੇ ਦੁੱਧ 11-12 ਕਿਲੋ ਕਰੂਗੀ। ਬਾਕੀ ਕੱਦ
ਦੋਸਤੋ ਮੈਂ ਤੁਹਾਨੂੰ ਆਹ ਵੇਖੋ ਦੋਸਤੋ, ਬੱਚੇ ਦਾ ਕਰਦੀ ਆ ਜਾਂ ਤੇ ਦੋਸਤੋ ਓਪਰਾਪਨ ਕਰਗੀ ਥੋੜਾ ਜਿਹਾ।
ਫਿਰ ਕੱਦ ਕੁੱਦ ਮੰਗ ਇੱਕ ਹੀ ਮਿੰਟ, ਇੱਕ ਹੀ ਮਾੜਾ ਜਿਹਾ ਮਗਰੋਂ ਖਲੋ ਜਾ ਗੜੀ ਬੱਚੇ।
ਪਸ਼ੂ ਦੋਸਤੋ ਜਦੋਂ ਓਪਰੇ ਥਾਂ ਆਉਂਦਾ ਵਾ, ਕਈ ਵਾਰੀ ਵੈਸੇ ਓਪਰਾਪਨ ਕਰ ਜਾਂਦਾ।
ਟਾਈਮ ਦੱਸ ਦਿਓ ਵੀ ਕਿੰਨਾ ਟਾਈਮ ਦਿਨ ਦਾ।
ਠੀਕ ਹੈ, ਟਾਈਮ ਦੋਸਤੋ 10 ਵੱਜ ਗਏ ਤੇ ਸਵੇਰ ਦੇ। ਟਾਈਮ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਵਿਖਾ ਵੀ ਦਊਂਗਾ।
ਬਾਕੀ ਕੱਦ ਕੁੱਦ ਬੜਾ ਝੋਟੀ ਦਾ, ਸੋਹਣੀ ਸੁਨੱਖੀ ਬੜੀ ਹੈ।
ਥਣਾਂ ਥੁਣਾਂ ਦੋਸਤੋ ਕੁਆਲਿਟੀ ਬਹੁਤ ਵਧੀਆ। ਫੋਨ ਤੇ ਟਾਈਮ ਦਿਖਾਈ।
ਆ ਵੇਖੋ, ਆ ਬੱਚੇ ਦਾ ਵੇਖ ਲਓ ਪੂਰਾ ਕੱਦ।
ਆਹ ਵੇਖੋ ਦੋਸਤੋ, ਬੱਚੇ ਤਾਂ ਕਰਦੀ ਆ, ਪਰ ਇਹ ਗੱਲ ਹੈ ਵੀ ਜਾਂ ਤੇ ਵੀਰ ਦੇ ਘਰ ਚ ਓਪਰਾਪਨ ਕਰਕੇ ਥੋੜਾ ਜਿਹਾ।
ਉਹ ਓਪਰੇ ਥਾਂ ਹੀ ਕੰਮ ਹੋ ਗਿਆ ਥੋੜਾ ਜਿਹਾ।
ਲਓ ਦੋਸਤੋ ਟਾਈਮ ਚੈੱਕ ਕਰ ਲਓ, 10:09 ਹੋਏ ਤੇ ਸਵੇਰ ਦੇ। ਸਿੰਗਾਂ ਸੁੰਗਾਂ ਦੋਸਤੋ ਕੁਆਲਿਟੀ ਚੈੱਕ ਕਰ ਲਓ, ਰਿੰਗ ਸਿੰਗ ਬਿਲਕੁਲ ਦੋਸਤੋ ਗੋਲ ਨਿੱਕਾ ਨਿੱਕਾ। ਆਹ ਥਣਾਂ ਦੀ ਕਰੋ ਕੁਆਲਿਟੀ ਚੈੱਕ ਜੀ, ਚਾਰੇ ਥਣ ਗੈਪ ਦੇ ਵਿੱਚ ਲੱਗੇ, ਕੋਈ ਫੋਟ ਛਾਂਗੜੀ ਦੇ ਨਾਲ ਦੋਸਤੋ ਚੈੱਕ ਕਰ ਸਕਦੇ ਹੋ। ਅੱਛਾ ਸਕੱਤਰ ਵੀਰ, ਮੁੱਲ ਇਹਦਾ ਕੀ ਕਰਨਾ?
ਵੀਰ ਜੀ ਮੁੱਲ ਕੋਈ 80 ਨਹੀਂ, ਕੋਈ 85 ਨਹੀਂ, ਹੁਣ ਝੋਟੀ ਆਪਾਂ ਦਈਏ 70,000 ਦੀ।
ਹਾਂਜੀ, 70,000 ਦੀ।
ਹਾਂਜੀ ਹਾਂਜੀ, ਕਰ ਦਾਂਗੇ ਮਾਨਤਾਨ।
70,000 ਚੋਂ ਮਾਨਤਾਨ ਹੋ ਜਾਊਗਾ। ਠੀਕ ਹੈ ਜੀ, 70,000 ਰੁਪਏ ਦੇ ਵਿੱਚੋਂ।
ਹਾਂਜੀ, ਕੋਈ ਵੀਰ ਕੋਈ ਦੂਰੋਂ ਹੋਊਗਾ ਤੇ 1000 ਕਰ ਦਾਂਗੇ ਹੋਰ, ਜੇ ਕੋਈ ਵੇਚਣ ਵਾਲਾ ਹੋਊ ਤਾਂ ਵੀ ਕਰ ਦਾਂਗੇ।
ਅੱਛਾ ਜੀ, ਠੀਕ ਹੈ ਜੀ, ਯਾਨੀ ਕਿ 1000 ਰੁਪਈਆ 69,000 ਰੁਪਏ ਦੇ ਜੂ।
ਹਾਂਜੀ ਹਾਂਜੀ ਹਾਂਜੀ।
70,000 ਰੁਪਏ ਦੇ ਵਿੱਚੋਂ ਦੋਸਤੋ 1000 ਰੁਪਈਆ ਮਾਨਤਾਨ ਹੋਊਗਾ ਤੁਹਾਡਾ, 69,000 ਰੁਪਏ ਦੀ ਮੌਕੇ ਤੇ ਹੋਊਗੀ। ਬਾਕੀ ਛੋਟ ਛੱਪਾ ਜਿਹੜਾ ਹੋਊਗਾ ਉਹ ਤੁਹਾਡਾ ਦੋਸਤੋ ਮੌਕੇ ਤੇ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤਾਂ ਮੌਕੇ ਤੇ ਹੋਊਗਾ।
ਬਾਕੀ ਇਹਨਾਂ ਵੀ ਝੋਟੀ ਤੇ ਚਲੋ ਆਪਾਂ ਨੂੰ ਪਤਾ ਕਿੰਨੇ ਦੀ ਵਿਕਦੀ ਝੋਟੀ ਦੀ, ਉਹ ਤਾਂ ਲੱਖ ਰੁਪਈਏ ਦੀ ਆ ਜੀ,
ਆਹ ਦੋਸਤੋ ਥਣਾਂ ਦੀ ਕੁਆਲਿਟੀ ਕਰ ਲਓ ਚੈੱਕ ਜੀ, ਬਹੁਤ ਵਧੀਆ ਥਣ ਦੋਸਤੋ, ਚੰਗੀ ਵਿਰਲ ਤੇ ਲੱਗੇ ਜੀ ਥਣ।
ਲੱਖ ਰੁਪਈਏ ਦੀ ਝੋਟੀ ਉਹ ਤਰ੍ਹਾਂ।
ਠੀਕ ਹੈ ਜੀ,
ਹਾਂਜੀ, ਕੋਈ ਆਪਣਾ ਇਹਨਾਂ ਵੀ ਡੰਗਰ ਚਲੋ ਭਾਅ ਹੀ ਹੁੰਦਾ ਜਿਹੜਾ ਵੀ।
ਹਾਂਜੀ ਹਾਂਜੀ। ਅੱਛਾ ਵੀਰ, ਗਾਂ ਦੀ ਡਿਟੇਲ ਦੱਸੀ ਆਪਾਂ ਵੀਰਾਂ ਨੂੰ, ਕਿੰਨਵਾਂ ਸੂਆ ਇਹ ਗਾਂ ਸੂਈ ਹੈ?
ਇਹ ਵੀ ਜੀ ਤੀਜੇ ਸੂਏ ਦੀ ਗਾਂ ਗੱਭਣ ਆ।
ਅੱਛਾ, ਦੂਜਾ ਸੂਆ ਸੂਈ, ਤੀਜੇ ਤੇ ਗੱਭਣੇ।
ਹਾਂ, ਤੀਜੇ ਦੀ ਗੱਭਣ ਆ।
ਕਿੰਨੇ ਚਿਰ ਦੀ ਗੱਭਣੇ ਵੀ?
ਇਹ 3.5 ਮਹੀਨਿਆਂ ਦੀ ਗੱਭਣ ਆ।
ਚੈੱਕ ਪਾਸ ਹੈ ਵੀਰ ਆਪਣੇ ਵੱਲੋਂ?
ਚੈੱਕ ਪਾਸ ਵੀਰ ਜੀ।
ਠੀਕ ਹੈ ਜੀ।
ਹਾਂਜੀ, ਤੇ ਦੁੱਧ ਜਿਹੜਾ ਇਹਦੇ ਥੱਲੇ 7 ਕਿਲੋ ਹੋਣਾ ਮੌਕੇ ਦਾ।
ਅੱਛਾ, ਮੌਕੇ ਦਾ ਹੁਣ। ਠੀਕ ਹੈ ਜੀ।
ਹਾਂਜੀ,
ਦੋਸਤੋ 3.5 ਮਹੀਨਿਆਂ ਦੀ ਚੈੱਕ ਪਾਸ ਕਨਫਰਮ ਆ, ਕੋਈ ਵੀਰ ਆਵੇ ਆਪਣੀ ਬੇਸ਼ੱਕ ਚੈੱਕ ਵੀ ਕਰਵਾ ਸਕਦਾ। 7 ਕਿਲੋ ਦੁੱਧ ਮੌਕੇ ਦਾ ਤਿਆਰ ਜੇ, ਤੀਜੇ ਸੂਏ ਵਾਸਤੇ 200 ਗੱਭਣੇ। ਕੱਢੀਏ ਵੀਰ ਬਾਹਰ ਨੂੰ।
ਇਹ ਜਿੰਨਾ ਦਾ ਆਪਾਂ ਲਈ ਉਹਨਾਂ 80,000 ਦੀ ਲਈ ਸੀ ਅੱਜ ਦੂਜੇ ਸੂਏ ਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇੰਨੀ।
ਗਾਂ ਦਾ ਕੱਦ ਕਾਠ ਦੋਸਤੋ ਬਹੁਤ ਵਧੀਆ, ਚੈੱਕ ਕਰ ਲਓ, ਪੂਰੀ ਜੰਮੀ ਪਲੀ, ਪੂਰੀ ਰਾਜੀ ਹੈ।
ਹਾਂਜੀ,
ਸੱਜਰ ਨੇ ਵੀਰ ਕਿੰਨਾ ਕੁ ਦੁੱਧ ਚੁਆਇਆ ਨੇ?
ਸੱਜਰ ਨੇ ਇਹਨੇ ਕੱਢਿਆ 22-23 ਕਿਲੋ ਦੁੱਧ। ਮੈਂ ਨਾ ਵੀ ਹਾਂਜੀ ਭਾਜੀ 80,000 ਦੀ ਆਪ ਲਈ, ਉਹ ਸਰਪੰਚ ਨੇ ਲਈ ਸੀ।
22-23 ਲੀਟਰ ਦੁੱਧ ਚੁਆਇਆ ਸੱਜਰ ਨੇ। ਠੀਕ ਹੈ ਜੀ,
ਹਾਂਜੀ, ਉਹ ਚਲੋ ਸਾਮੀ ਵੱਡੀ ਆ ਤੇ ਬਾਕੀ ਵੈੜ ਬਹੁਤ ਜ਼ਿਆਦਾ ਸਾਫ ਸੂਫ ਆ।
ਠੀਕ ਹੈ ਜੀ, ਲੈ ਜਾਓ, ਲੈ ਜਾਓ, ਲੈ ਜਾਓ।
ਹਾਂ ਹਾਂ ਕਾਕਾ ਦੇ ਤੁਰ ਪਿਆ ਘਰੋਂ, ਤੁਰ ਪਿਆ, ਤੁਰ ਪਿਆ ਫਿਰ।
ਦੋਸਤੋ, ਥਣਾ ਥਣਾ ਦੀ ਸਪੇਸ ਚੈੱਕ ਕਰ ਲਓ, ਹੱਥੀਂ ਚਵਾਈ, ਮੁੱਠੀ ਵਾਲਾ ਥਣ ਬਹੁਤ ਵਧੀਆ ਲੱਗਾ ਜੀ। 7 ਲੀਟਰ ਦੁੱਧ ਹੁਣ ਮੌਕੇ ਦਾ ਤਿਆਰ ਆ।
ਫਿਰ ਬਹੁਤ ਸੀਲ ਸਲਾਹ ਗਿਆ ਕਰਮ ਵਾਲੀ।
ਠੀਕ ਹੈ ਜੀ।
ਹਾਂ, ਦੇਖੋ।
ਲਓ ਜੀ ਦੋਸਤੋ, ਕਰ ਲਓ ਚੈੱਕ, ਪੂਰੀ ਸੀਲ ਲੱਗ ਗਿਆ ਜੀ। ਕਿੰਨਾ ਕੁ ਮੁੱਲ ਕਰਨਾ ਵੀਰ ਦਾ?
ਵੀਰ ਜੀ, ਮੁੱਲ ਜੋ ਮਰਜ਼ੀ ਕਰੀਏ, ਕੋਈ 40 ਨਹੀਂ, ਕੋਈ 45 ਨਹੀਂ, 32,000 ਦੀ ਵੈੜ ਦੇ ਦਾਂਗੇ।
ਹਾਂਜੀ, 32,000 ਦੇ।
ਹਾਂਜੀ, ਕੋਈ ਕਰ ਦਾਂਗੇ ਹਜ਼ਾਰ ਖੰਡ ਮਾਨ,
32,000 ਚੋਂ ਕਿੰਨਾ ਕੁ ਮਾਣ ਦੇਣਾ? ਯਾਨੀ ਕਿ 29 ਆਪਣੀ 31,000 ਦੀ ਹੋ ਗਈ ਹੈ ਨਾ।
31 ਦੀ ਦੇ ਦਾਂਗੇ।
ਠੀਕ ਹੈ ਜੀ,
ਬਾਕੀ ਇਹਨਾਂ ਵੀ ਕਈ ਵੀਰ ਆਖ ਦਿੰਦੇ 31 ਮੁੱਲ ਕੀਤਾ, 31 ਦੀ ਆਪਾਂ ਦੇਣੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਲੈਣ ਦੇਣਾ ਉਹ ਤਰ੍ਹਾਂ ਮੁੱਲ ਭਾਵੇਂ ਜਿੰਨਾ ਮਰਜ਼ੀ ਕਰਾ ਲਓ।
ਲੈਣ ਦੇਣ 31,000 ਹੈ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਲੈਣ ਦੇਣ ਵਾਲਾ ਮੁੱਲ ਵੀਰ ਨੇ 31,000 ਰੁਪਇਆ ਰੱਖਿਆ ਜੇ। ਮੌਕੇ ਤੇ ਛੋਟ ਛੱਪਾ ਵੀ ਥੋੜਾ ਬੜਾ ਜ਼ਰੂਰ ਹੋਊਗਾ। ਗਾਂ ਦੋਸਤੋ ਗੱਭਣ ਚੈੱਕ ਪਾਸ ਆ, ਕਨਫਰਮ ਆ। 7 ਲੀਟਰ ਦੁੱਧ ਹੁਣ ਮੌਕੇ ਦਾ ਤਿਆਰ ਆ। 3.5 ਮਹੀਨੇ ਦੱਸਿਆ, 3.5 ਮਹੀਨੇ ਦੋਸਤੋ ਗੱਭਣ ਚੈੱਕ ਪਾਸ ਜੀ।
ਹਾਂਜੀ ਹਾਂਜੀ।
ਤੇ ਝੋਟੀ ਨੂੰ ਦੋਸਤੋ ਸੂਈ ਨੂੰ ਕੋਈ 10 ਤੋਂ 15 ਦਿਨ ਦਾ ਟਾਈਮ ਹੋ ਗਿਆ। ਪਹਿਲਾ ਸੂਆ ਝੋਟੀ ਸੂਈ, ਬੱਚਾ ਨੇ ਕੱਟਾ ਦਿੱਤਾ। ਦੁੱਧ ਦੋਸਤੋ 9 ਕਿਲੋ ਮੌਕੇ ਦਾ ਤਿਆਰ ਜੇ। ਸੂਏ ਸਵਾਏ ਪਸ਼ੂ ਦੋਸਤੋ ਦੋਵੇਂ ਟਾਈਮ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਦੋਸਤੋ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਕੱਤਰ ਸਿੰਘ ਨਾਮ ਹੈ ਦੋਸਤੋ। ਫੋਨ ਨੰਬਰ ਵੀਰ ਫਿਕਰੀ ਬੋਲਦੀ ਆਪਣਾ।
88721179।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਹਾਂਜੀ।